ਸਤਿ ਸ਼੍ਰੀ ਅਕਾਲ, ਮੈਂ ਹਰਪ੍ਰੀਤ ਕੌਰ ਤੇ Ajit WebTV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅਸੀਂ ਪਹੁੰਚ ਚੁੱਕੇ ਹਾਂ ਜੀ ਸਰਬ ਮਲਟੀਪਲੈਕਸ, ਜਿੱਥੇ ਅਸੀਂ ਪਹੁੰਚੇ ਹਾਂ ਅੱਜ ਰਿਲੀਜ਼ ਹੋਈ ਫਿਲਮ ਚੰਨਾ ਮੇਰਿਆ ਦੇ ਰਿਵਿਊ ਲਈ। ਵਾਈਟ ਹਿੱਲ ਤੇ ਜ਼ੀ ਸਟੂਡੀਓ ਦੇ ਬੈਨਰ ਹੇਠ ਬਣੀ ਇਸ ਫਿਲਮ ਦੇ ਵਿੱਚ ਮੁੱਖ ਭੂਮਿਕਾਵਾਂ ਵਿੱਚ ਨਜ਼ਰ ਆ ਰਹੇ ਨੇ ਨਿੰਜਾ, ਪਾਇਲ ਰਾਜਪੂਤ, ਅੰਮ੍ਰਿਤ ਮਾਨ, ਬੀ ਐਨ ਸ਼ਰਮਾ, ਕਰਮਜੀਤ ਅਨਮੋਲ ਤੇ ਯੋਗਰਾਜ ਸਿੰਘ।
ਮੈਨੂੰ ਨਾ ਇੱਕ ਮਿੱਠੀ ਜਿਹੀ ਪਾਰੀ ਦੇ ਦੇ।
ਨਾ ਜੀ, ਨਾ ਨਹੀਂ। ਦੇਖੋ ਜੀ, ਬਿਨਾਂ ਪਾਰੀਆਂ ਤੋਂ ਵੀ ਤਾਂ ਬੰਦਾ ਪਿਆਰ ਪਿਉਰ ਜਿਹਾ ਕਰ ਹੀ ਲੈਂਦਾ ਜੀ।
ਕਿਹੜਾ ਪਿਆਰ?
ਸ਼ੂਗਰ ਫ੍ਰੀ ਕਹਿੰਦੇ ਜੀ।
ਫਿਲਮ ਦੀ ਕਹਾਣੀ ਘੁੰਮਦੀ ਹੈ ਕਾਇਨਾਤ, ਜੋ ਕਿ ਇੱਕ ਰੱਜੇ ਪੁੱਜੇ ਸਰਦੇ ਸਿਆਸਤਦਾਨਾਂ ਦੇ ਘਰ ਵਿੱਚੋਂ ਹੈ, ਤੇ ਮੁੰਡਾ ਜਗਤ, ਜੋ ਕਿ ਇੱਕ ਗਰੀਬ ਪਰਿਵਾਰ ਚੋਂ ਹੈ ਪਰ ਗੁੱਡ ਲੁਕਿੰਗ ਹੈ, ਜਿਨ੍ਹਾਂ ਦਾ ਆਪਸ ਵਿੱਚ ਪਿਆਰ ਹੋ ਜਾਂਦਾ ਹੈ, ਪਰ ਜਦੋਂ ਘਰਦਿਆਂ ਨੂੰ ਪਤਾ ਲੱਗਦਾ ਤਾਂ ਉਹ ਉਹਨਾਂ ਦੇ ਵਿਰੁੱਧ ਹੋ ਜਾਂਦੇ ਹੈ ਤੇ ਇਸੇ ਹੀ ਥੀਮ ਦੇ ਉੱਪਰ ਕਹਾਣੀ ਚੱਲਦੀ ਜਾਂਦੀ ਹੈ। ਜੇ ਗੱਲ ਕਰੀਏ ਫਿਲਮ ਦੀ ਸਟੋਰੀ ਲਾਈਨ, ਸਕ੍ਰਿਪਟ ਦੀ, ਤਾਂ ਉਹਦੇ ਵਿੱਚ ਕੁਝ ਨਵਾਂ ਨਹੀਂ ਹੈ। ਨਾਈਨਟੀਜ਼ ਦੇ ਦਸ਼ਕ ਦੇ ਵਿੱਚ ਅਸੀਂ ਪਹਿਲਾਂ ਹੀ ਇਹੋ ਜਿਹੀਆਂ ਕਈ ਫਿਲਮਾਂ ਦੇਖ ਚੁੱਕੇ ਹਾਂ ਜਿਹਦੇ ਵਿੱਚ ਕੁੜੀ ਮੁੰਡੇ ਦਾ ਆਪਸ ਵਿੱਚ ਪਿਆਰ ਹੋ ਜਾਂਦਾ ਤੇ ਉਹਨਾਂ ਦੇ ਘਰ ਵਾਲੇ ਉਹਨਾਂ ਦੇ ਵਿਰੁੱਧ ਹੋ ਜਾਂਦੇ ਨੇ। ਸੋ ਸਟੋਰੀ ਵਿੱਚ ਤਾਂ ਕੁਝ ਨਵਾਂ ਨਹੀਂ ਹੈ, ਪਰ ਜੇ ਇਹਦੇ ਵਿੱਚ ਕੁਝ ਨਵਾਂ ਹੈ ਤਾਂ ਉਹ ਹੈ ਕਿ ਇਸ ਨੂੰ ਪਿਕਚਰਾਈਜ਼ ਬੜੇ ਹੀ ਅੱਛੇ ਢੰਗ ਨਾਲ ਕੀਤਾ ਗਿਆ। ਇਹਦੇ ਵਿੱਚ ਜੋ ਖੂਬਸੂਰਤ ਵਾਦੀਆਂ ਤੇ ਇੰਨੀ ਗਰਮੀ ਦੇ ਵਿੱਚ ਜਿਹੜਾ ਬਰਫ਼ ਦਾ ਸੁਹਾਵਣਾ ਮੌਸਮ ਦਿਖਾਇਆ ਗਿਆ, ਉਹ ਬਹੁਤ ਹੀ ਵਧੀਆ ਲੱਗਦਾ।
ਪਿਆਰ ਦੋ ਤਰ੍ਹਾਂ ਦਾ ਹੁੰਦਾ ਹੈ ਕਾਕੇ।
ਅੰਕਲ ਜੀ, ਇੱਕੋ ਹੀ ਕਮਰਾ ਇੱਥੇ?
ਵਿੱਚ ਨਾ ਬੋਲਿਆ।
ਇੱਕ ਸਵਾਲ ਹੋਰ ਪੁੱਛਾਂ, ਤੁਸੀਂ ਇਸੇ ਕਮਰੇ 'ਚ ਪੈਣਾ?
ਇੱਕ ਗੱਲ ਦੱਸਾਂ ਮੈਂ ਤੈਨੂੰ, ਇਹ ਕਮਰਾ ਸਾਰਾ ਦਿਨ ਤੇਰੇ ਕੋਲ ਹੀ ਰਹਿਣਾ, ਬੀਜ ਲਈ ਜਿਹੜੀ ਮੱਕੀ ਬੀਜਣੀ ਹੈ।
ਜੇ ਅਸੀਂ ਗੱਲ ਕਰਦੇ ਹਾਂ ਸਾਰਿਆਂ ਦੀ ਐਕਟਿੰਗ ਦੀ, ਤਾਂ ਹਰੇਕ ਕਿਰਦਾਰ ਨੇ ਆਪਣਾ ਰੋਲ ਬਾਖੂਬੀ ਨਿਭਾਇਆ, ਕਮਾਲ ਕਰ ਦਿੱਤਾ। ਇਵਨ ਡਾਇਰੈਕਸ਼ਨ ਵੀ ਪੰਕਜ ਬਤਰਾ ਨੇ ਆਪਣੀਆਂ ਪੁਰਾਣੀਆਂ ਫਿਲਮਾਂ ਦੀ ਤਰਜ਼ ਤੇ ਬਾਖੂਬੀ ਕੀਤੀ ਹੈ, ਜਾਂ ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਪਰਫੈਕਟ ਹੈ। ਪਰ ਇੱਕ ਚੀਜ਼ ਸਿਰਫ ਮਾੜੀ ਇਹ ਰਹੀ ਕਿ ਦਰਸ਼ਕਾਂ ਨੂੰ ਫਿਲਮ ਤਾਂ ਬਹੁਤ ਭਾਈ, ਪਰ ਉਹਨਾਂ ਦੀ ਐਂਡਿੰਗ ਤੇ ਆ ਕੇ ਉਹ ਥੋੜੇ ਜਿਹੇ ਨਿਰਾਸ਼ ਨਜ਼ਰ ਆਏ।
ਭਰਜਾਈ ਤਾਂ ਪੂਰੀ ਫਿਲਮੀ ਹੈ, ਜੰਮੀ ਸ਼ਿਲਪਾ ਰਾਏ।
ਓਏ ਸ਼ਿਲਪਾ ਸ਼ੈਟੀ ਹੁੰਦੀ ਆ, ਐਸ਼ਵਰਿਆ ਰਾਏ ਹੁੰਦੀ ਆ।
ਆਹੋ ਉਹੀ, ਤੁਸੀਂ ਆਪਦਾ ਦਿਮਾਗ ਵੀ ਲਾ ਲਿਆ ਕਰੋ। ਉਹ ਸੱਚ ਯਾਦ ਆਇਆ ਯਾਰ, ਇਹੋ ਜਿਹੇ ਵੇਲੇ ਤਾਂ ਰੋਜੀ ਆਪਦੇ ਬਾਪੂ ਨਾਲ ਹੱਟੀ ਨਹੀਂ ਆਉਂਦੀ ਹੁੰਦੀ ਹੈ।
ਹਾਂ, ਕੀ ਚਾਹੀਦਾ?
ਉਹ ਕੱਛੇ ਧੋਣ ਵਾਲਾ ਸਾਬਣ ਚਾਹੀਦਾ।
ਓਏ ਕੀ ਚਾਹੀਦਾ?
ਉਹ ਪਜਾਮੇ ਧੋਣ ਵਾਲਾ, ਕੁੜਤੇ ਧੋਣ ਵਾਲਾ ਸਾਬਣ।
ਜੇ ਅਸੀਂ ਗੱਲ ਕਰੀਏ ਫਿਲਮ ਦੇ ਮਿਊਜ਼ਿਕ ਦੀ, ਤਾਂ ਉਹ ਤਾਂ ਪਹਿਲਾਂ ਹੀ ਕਾਫੀ ਪਪੂਲਰ ਹੋ ਚੁੱਕਾ ਹੈ। ਓਵਰਆਲ ਜੇ ਅਸੀਂ ਫਿਲਮ ਦੀ ਗੱਲ ਕਰਦੇ ਹਾਂ ਤਾਂ ਅਸੀਂ ਕਹਿ ਸਕਦੇ ਹਾਂ ਕਿ ਇੱਕ ਸੁਪਰਬ ਮੂਵੀ ਹੈ। ਨਿੰਜਾ ਦੀ ਫੈਨ ਫੋਲੋਇੰਗ ਇੰਨੀ ਜ਼ਿਆਦਾ ਹੈ ਕਿ ਨਿੰਜਾ ਦਾ ਰੋਲ ਘੱਟ ਹੋਣ ਦੇ ਬਾਵਜੂਦ ਜਾਂ ਇੱਕ ਕਿਊਟਨੈਸ ਸਮਾਏ ਹੋਏ ਉਸ ਦਾ ਰੋਲ ਹੋਣ ਦੇ ਬਾਵਜੂਦ ਦਰਸ਼ਕਾਂ ਨੇ ਉਸ ਨੂੰ ਬਹੁਤ ਪਸੰਦ ਕੀਤਾ ਹੈ। ਅਸੀਂ ਇਸ ਨੂੰ ਕਹਿ ਸਕਦੇ ਹਾਂ ਕਿ ਇਹ ਇੱਕ ਪਰਫੈਕਟ ਫਿਲਮ ਹੈ।
ਅੱਖਾਂ ਫਾੜ ਫਾੜ ਕੇ ਮੈਨੂੰ ਵੇਖ ਰਿਹਾ ਸੀ ਨਾ?
ਤੁਹਾਨੂੰ ਕਿਹਨੇ ਕਿਹਾ?
ਮੈਂ ਆਪਣੀ ਅੱਖਾਂ ਨਾਲ ਵੇਖਿਆ।
ਠੀਕ ਆ ਫਿਰ, ਜੇ ਮੈਂ ਤੁਹਾਨੂੰ ਨਹੀਂ ਪਸੰਦ ਤਾਂ ਤੁਸੀਂ ਮੇਰੇ ਵੱਲ ਨਾ ਦੇਖੋ।
ਮੈਂ ਕਦੋਂ ਕਿਹਾ ਕਿ ਮੈਨੂੰ ਤੂੰ ਪਸੰਦ ਨਹੀਂ?
ਹਵਾ ਦੇ ਵਰਕਿਆਂ ਤੇ ਤੇਰਾ ਨਾਮ ਲਿਖ ਲਿਆ, ਪਾਉਣ ਲਈ ਮੈਂ ਤੈਨੂੰ ਕਰਨਾ ਪਿਆਰ ਸਿੱਖ ਲਿਆ।
ਜੇ ਅਸੀਂ ਗੱਲ ਕਰਦੇ ਹਾਂ ਐਕਟਿੰਗ ਦੀ, ਤਾਂ ਹਰ ਇੱਕ ਕੈਰੈਕਟਰ ਨੇ ਆਪਣਾ ਰੋਲ ਬਾਖੂਬੀ ਨਿਭਾਇਆ।
ਮੈਂ ਨਾ ਪਿਆਰ ਕਰਦੀ ਹਾਂ ਤੈਨੂੰ।
ਸੱਚੀ?
ਕੀ ਗੱਲ, ਹੁਣ ਅੰਗਰੇਜ਼ੀ ਵਿੱਚ ਸਮਝਾਵਾਂ?
ਜਿੱਥੇ ਤੂਫਾਨ ਜ਼ਿਆਦਾ ਆਉਂਦੇ ਹੋਣ ਨਾ, ਉੱਥੇ ਛੱਤਾਂ ਨੀਵੀਆਂ ਰੱਖਣੀਆਂ ਪੈਂਦੀਆਂ।
ਹੁਣ ਤਾਂ ਤੂਫਾਨ ਰੁਕੇ ਤੇ ਹੀ ਪਤਾ ਲੱਗੂ ਕੀ ਢਹਿ ਗਿਆ ਤੇ ਕੀ ਰਹਿ ਗਿਆ।
ਗਲਤੀ ਤੇ ਗੁਨਾਹ ਦੇ ਵਿੱਚ ਬੜਾ ਫਰਕ ਹੁੰਦਾ ਹੈ।
ਬਾਹਰ ਨਿਕਲ ਓਏ, ਸਾਲਾ ਝਾਕਦਾ ਵੇਖਿਆ ਕਿਵੇਂ? ਉਹ ਜੇ ਇਹਨੂੰ ਅੱਜ ਛੱਡਤਾ, ਇਹਨੇ ਜ਼ਹਿਰੀਲੀ ਵੇਲ ਬਣ ਕੇ ਐਸਾ ਚੂੜ ਮਾਰਨਾ ਜਿਹਨੂੰ ਨਾ ਸਾਲਾ ਰੱਖਿਆ ਜਾਣਾ ਨਾ ਸਾਲਾ ਵੱਢਿਆ ਜਾਣਾ। ਤੂੰ ਇਹ ਠੀਕ ਨਹੀਂ ਕਰ ਰਹੀ ਕਾਇਨਾਤ।
ਬਿਲਕੁਲ ਠੀਕ ਕਰ ਰਹੀ ਹਾਂ।
ਆਪਣੀ ਉੱਚੀ ਗੜਕਵੀਂ ਆਵਾਜ਼ ਦੇ ਵਿੱਚ ਹੁਣ ਤੱਕ ਨਿੰਜਾ ਗਾਇਕੀ ਦੇ ਨਾਲ ਸਾਰਿਆਂ ਦੇ ਦਿਲਾਂ ਤੇ ਰਾਜ ਕਰ ਚੁੱਕੇ ਸੀ, ਪਰ ਇੱਕ ਕਿਊਟ ਜਿਹੇ ਅਵਤਾਰ ਦੇ ਵਿੱਚ ਨਿੰਜਾ ਦਰਸ਼ਕਾਂ ਨੂੰ ਕਿਹੋ ਜਿਹੇ ਲੱਗਦੇ ਆ, ਆਓ ਜਾਣਦੇ ਹਾਂ।
ਨਿੰਜੇ ਭਾਜੀ ਦੀ ਐਕਟਿੰਗ ਬਿਲਕੁਲ ਐਂਡ ਹੈ, ਫਿਲਮ ਬਹੁਤ ਵਧੀਆ ਜੀ।
ਬਹੁਤ ਵਧੀਆ ਨਿੰਜਾ।
ਨਿੰਜਾ ਬਹੁਤ ਵਧੀਆ
ਫਿਲਮ, ਬਹੁਤ ਵਧੀਆ ਜੀ।
ਬਹੁਤ ਵਧੀਆ ਜੀ ਫਿਲਮ।
ਬਹੁਤ ਵਧੀਆ ਜੀ, ਬਹੁਤ ਵਧੀਆ ਰਿਐਕਸ਼ਨ, ਬਹੁਤ ਵਧੀਆ।
ਬਹੁਤ ਵਧੀਆ ਫਿਲਮ ਸੀਗੀ ਜੀ।
ਬਾਲੀ ਘੈਂਟ ਸੀ ਜੀ, ਬਾਲੀ
ਭਾਈ ਬਹੁਤ ਵਧੀਆ ਫਿਲਮ ਸੀਗੀ, ਵਧੀਆ, ਓਕੇ ਰਿਪੋਰਟ। ਬਹੁਤ ਸੋਹਣੀ। ਐਂਡ ਥੋੜਾ ਜਿਹਾ ਨਹੀਂ ਵਧੀਆ ਲੱਗਾ, ਐਂਡ ਨਹੀਂ ਵਧੀਆ। ਐਕਟਿੰਗ ਅੰਮ੍ਰਿਤਮਾਨ ਦੀ, ਜੋਗਰਾਜ ਸਿੰਘ ਇੰਜੀਨੀਅਰ ਦੀ ਐਕਟਿੰਗ ਨਹੀਂ
ਬਹੁਤ ਵਧੀਆ ਜੀ। ਵਧੀਆ, ਐਂਡ ਨਹੀਂ ਵਧੀਆ,
ਐਂਡ ਨਹੀਂ ਜ਼ਿਆਦਾ ਵਧੀਆ।
ਨਿੰਜੇ ਦੀ ਐਕਟਿੰਗ ਬਹੁਤ ਵਧੀਆ ਸੀ।
ਠੀਕ ਸੀ ਫਿਲਮ, ਪਰ ਐਂਡ ਕੁਝ ਨਹੀਂ ਸੀ ਫਿਲਮ ਦਾ।
ਬਾਲੀ ਵਧੀਆ ਸੀ, ਬਾਲੀ ਵਧੀਆ। ਅੰਮ੍ਰਿਤਮਾਨ ਭਾਈ ਦੀ ਐਕਟਿੰਗ ਬਹੁਤ ਵਧੀਆ, ਨਿੰਜੇ ਭਾਜੀ ਦੀ ਵੀ ਸਿਰਾ ਸੀ, ਸਿਰਾ ਫਿਲਮ। ਸਾਰੇ ਦੇਖਣਾ, ਸਾਰੇ ਐਂਡ ਵੀ ਵਧੀਆ ਸੀਗਾ, ਠੀਕ ਸੀ, ਇਮੋਸ਼ਨਲ ਸੀਗੀ।
ਬਹੁਤ ਵਧੀਆ ਫਿਲਮ ਹੈ ਜੀ, ਅੱਤ ਕਰਾਤੀ ਨਿੰਜੇ ਭਾਈ ਨੇ।
ਬਹੁਤ ਬਹੁਤ ਵਧੀਆ, ਬਹੁਤ ਅੱਛੀ।
ਬਹੁਤ ਵਧੀਆ ਫਿਲਮ ਸੀ ਹੁਣ, ਪਰ ਐਂਡ ਐਂਡ ਚ ਨਹੀਂ, ਐਂਡ ਨਹੀਂ, ਐਂਡ ਚ ਥੋੜਾ ਸਮਝ ਨਹੀਂ ਲੱਗਾ। ਬਾਕੀ ਫਿਲਮ ਐਕਟਿੰਗ ਨਿੰਜੇ ਭਾਈ ਦੀ ਪੈਸਾ ਵਸੂਲ ਆ ਜੀ।
ਔਸਮ ਮੂਵੀ, ਐਂਡ ਹੈ ਐਂਡ ਬਸ ਐਂਡ ਥੋੜਾ ਖਰਾਬ ਸੀ, ਬਾਕੀ ਮੂਵੀ ਔਸਮ ਆ।
ਮੈਂ ਜੀ ਨਹੀਂ ਸਕਦਾ ਤੇਰੇ ਬਿਨਾਂ, ਇੱਕ ਤੂੰ ਹੀ ਤਾਂ ਹੈ ਜੋ ਸਾਰੀ ਦੁਨੀਆ ਨੂੰ ਛੱਡ ਕੇ ਮੇਰੇ ਵੱਲ ਖੜੀ ਹੈ।
ਤੇਰਾ ਐਸਾ ਹਾਲ ਕਰੂੰ,
ਟੁੱਟਦਾ ਹੀ ਜਾਵੇ, ਟੁੱਟਦਾ ਹੀ ਜਾਵੇ, ਟੁੱਟੇ ਹੋਏ ਦਿਲ ਨੂੰ ਕੌਣ ਧੜਕਾਵੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਚੰਨਾ ਮੇਰਿਆ ਹੋ ਗਈ ਹੈ ਰਿਲੀਜ਼ ਤੇ ਆਲਰੇਡੀ ਤੁਸੀਂ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ, ਮਤਲਬ ਮੈਂ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦਾ। ਫਿਲਮ ਨੂੰ, ਫਿਲਮ ਦੇ ਕਰੈਕਟਰਸ ਨੂੰ, ਫਿਲਮ ਦੀ ਸਟੋਰੀ ਨੂੰ, ਗਾਣਿਆਂ ਨੂੰ, ਸਾਰਿਆਂ ਨੂੰ ਤੁਸੀਂ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ, ਤੁਹਾਡਾ ਦਿਲੋਂ ਧੰਨਵਾਦ। ਬੱਲੀ ਢਿੱਲੋਂ ਦੇ ਕਰੈਕਟਰ ਨੂੰ ਤੁਸੀਂ ਬਹੁਤ ਜ਼ਿਆਦਾ ਪਸੰਦ ਕੀਤਾ ਤੇ ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹਨੇ ਜਿਹਨੇ ਹਾਲੇ ਤੱਕ ਚੰਨਾ ਮੇਰਿਆ ਨਹੀਂ ਦੇਖੀ ਜਾਂ ਕੋਈ ਪਲਾਨ ਕਰ ਰਿਹਾ ਦੇਖਣ ਦਾ, ਛੇਤੀ ਛੇਤੀ ਜਾਓ ਤੇ ਥੀਏਟਰਸ ਭਰ ਦਿਓ। Love you.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡੀ ਪਾਇਲ ਰਾਜਪੂਤ ਤੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਚੰਨਾ ਮੇਰਾ is out right now and you are giving me so much of love and support.
ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਬਹੁਤ ਪਿਆਰ ਕਰ ਰਹੇ ਹੋ ਮੇਰੀ ਮੂਵੀ ਨੂੰ। ਬਸ इतना ही कहना चाहती हूँ कि जाइए अभी थिएटर्स में एंड do watch Channa Mereya. ਬਹੁਤ ਸੋਹਣੀ ਸਟੋਰੀ ਹੈ। ਬਹੁਤ ਸਾਰੇ ਮੇਰੇ ਪਾਸ ਰਿਵਿਊਜ਼ ਆ ਰਹੇ हैं, मैसेजेस आ रहे हैं, कॉल्स आ रहे हैं एंड I am sure आपको भी ये बहुत पसंद आएगी। तो what you waiting for? ਇੱਥੇ ਕੀ ਕਰਦਾ ਹੁਣ, ਸਿਨੇਮਾ ਜਾ, do watch.
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Thank you very much. ਪਹਿਲੇ ਪਹਿਲੇ ਸ਼ੋਜ਼ ਦੀ ਬਹੁਤ ਅੱਛੀ ਰਿਸਪੌਂਸ ਆ ਰਿਹਾ ਹੈ। ਤੁਹਾਡੀ ਸਾਰਿਆਂ ਦੀ ਐਕਸਾਈਟਮੈਂਟ, ਤੁਹਾਡੇ ਸਾਰਿਆਂ ਦੇ ਜਿੰਨੇ ਵੀ ਇਨਬਾਕਸ ਤੇ ਮੈਸੇजेस ਔਰ ਸਾਰੇ ਸੋਸ਼ਲ ਨੈਟਵਰਕਸ ਤੇ ਮੈਸੇजेस ਆ ਰਹੇ ਹੈ, ਤੁਸੀਂ ਸਾਰੇ ਚੰਨਾ ਮੇਰਿਆ ਨੂੰ ਇੰਨਾ ਪਿਆਰ ਦੇ ਰਹੇ ਹੋ। ਪਲੀਜ਼ ਅੱਗੇ ਵੀ ਅਹ, ਜਿੰਨੇ ਵੀ ਸ਼ੋਜ਼ ਆ ਰਹੇ ਆ, ਜਿੰਨਾ ਜ਼ਿਆਦਾ ਸਪੋਰਟ ਕਰ ਪਾਓ, ਤੇ ਜਿਹੜੇ ਜਿਹੜੇ ਫਿਲਮ ਦੇਖ ਕੇ ਆਏ ਆ, ਉਹਨਾਂ ਦਾ ਮੇਰੇ ਵੱਲੋਂ ਬਹੁਤ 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 thanks. ਤੇ ਜਾ ਕੇ ਆਪਣੇ ਸਾਰੇ ਫਰੈਂਡਸ ਸਾਰਿਆਂ ਨਾਲ ਇਹ ਵੀਕਐਂਡ ਤੇ ਚੰਨਾ ਮੇਰਿਆ, please go and watch.
Film the trailer ਦੇਖਣ ਤੋਂ ਸਾਨੂੰ ਇਹ ਤਾਂ ਪਤਾ ਚੱਲ ਗਿਆ ਸੀ ਕਿ ਫਿਲਮ ਦੇ ਵਿੱਚ ਕਾਫੀ ਹਾਸਾ ਮਜ਼ਾਕ ਹੈ, ਅ, ਕਾਫੀ ਮਖੌਲ ਕੀਤਾ ਗਿਆ ਹੈ ਔਰ ਪੰਜਾਬੀ ਫਿਲਮ ਇੰਡਸਟਰੀ ਨੂੰ ਸ਼ਾਇਦ ਕੁਝ ਨਵੇਂ ਅਰਥ ਵੀ ਦਿੱਤੇ ਗਏ ਹੋਣ, ਪਰ ਇਸ ਫਿਲਮ ਦੇ ਵਿੱਚ ਹੋਰ ਵੀ ਬਹੁਤ ਕੁਝ ਹੈ ਤੇ ਉਹ ਹੋਰ ਬਹੁਤ ਕੁਝ ਕੀ ਹੈ, ਇਹ ਜਾਣਨ ਲਈ ਤਾਂ ਤੁਹਾਨੂੰ ਸਿਨੇਮਾ ਘਰਾਂ ਵਿੱਚ ਜਾਣਾ ਪਏਗਾ। ਤੇ ਤੁਸੀਂ ਪਹੁੰਚੋ ਸਿਨੇਮਾ ਘਰਾਂ ਦੇ ਵਿੱਚ ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।